ਉਹਨੂੰ ਦੁਬਾਰਾ ਸ਼ੈਲਰ ਚਲਾਉਣ ਦੀ ਆਗਿਆ ਨਹੀਂ ਹੋਊਗੀ। ਸੋ ਤਿੰਨ ਕੇਸਾਂ ਲਈ ਅਸੀਂ ਇਹ ਰਾਹ ਪੱਧਰਾ ਕੀਤਾ ਗਾ। ਇਸ ਤੋਂ ਬਿਨਾਂ ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ, ਇੱਕ ਹੋਰ OTS scheme ਜਿਹੜੀ ਆ ਪੰਜਾਬ ਸਰਕਾਰ ਲੈ ਕੇ ਆਈ ਆ, ਪ੍ਰੀ GST arrear, ਜਿਹੜੇ GST ਤੋਂ ਪਹਿਲਾਂ ਦੇ ਏਰੀਅਰ ਸੀਗੇ। ਜੇ ਮੈਂ ਗੱਲ ਕਰਾਂ Punjab VAT Act 2005, CST Act 1956, Punjab Infrastructure Development and Regulation Act 2002, Punjab General Sales Tax Act 1948, Punjab Entertainment Tax and Cinematography Shows Act 1954, Punjab Entertainment Duty Act 1955, ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ OTS scheme ਲੈ ਕੇ ਆ ਰਹੇ ਹਾਂ। ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ 20,039, ਕਿਉਂਕਿ ਜਿਹੜੀ ਥਰਡ OTS scheme ਆਈ ਸੀ ਔਰ ਉਸ ਦੇ ਅੰਦਰ ਲਗਭਗ 61,000 ਕੇਸਾਂ ਦਾ ਨਿਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ, ਪੰਜਾਬ ਦੇ ਟ੍ਰੇਡਰ ਨੂੰ 61,000 ਕੇਸਾਂ ਦਾ ਨਿਪਟਾਰਾ ਉਸ OTS scheme 'ਚ ਹੋਇਆ ਸੀਗਾ। ਹੁਣ ਲਗਭਗ ਜਿਹੜੇ ਪ੍ਰੀ GST ਦੇ, ਯਾਨੀ GST ਤੋਂ ਪਹਿਲੇ ਐਕਟ ਨੇਗੇ, ਉਹਨਾਂ 'ਚ 20,039 ਕੇਸ ਇਨਵੋਲਵ ਨੇਗੇ। ਇਹਨਾਂ 'ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਇਹ ਵਨ ਟਾਈਮ ਸੈਟਲਮੈਂਟ ਲਿਆ ਕੇ ਇਹਨਾਂ ਨੂੰ ਨਿਬੇੜਾਂਗੇ ਔਰ 1 ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ, ਉਹਦੀ ਪੈਨਲਟੀ ਵੀ ਮਾਫ, ਉਹਦਾ 50% ਓਰੀਜਨਲ ਟੈਕਸ ਆ ਉਹ ਵੀ ਮਾਫ। ਇਹ ਅਸੀਂ ਫੈਸਲਾ ਕੀਤਾ। 1 ਕਰੋੜ ਤੋਂ ਲੈ ਕੇ 25 ਕਰੋੜ ਤੱਕ, 1 ਕਰੋੜ ਤੋਂ ਲੈ ਕੇ 25 ਕਰੋੜ ਤੱਕ ਜਿਹੜਾ ਉਹਦੇ ਅੰਦਰ ਟੈਕਸ ਵੀ, ਜੇ ਉਹਦੇ ਅੰਦਰ ਇੰਟਰਸਟ ਵੀ ਮਾਫ, ਪੈਨਲਟੀ ਵੀ ਮਾਫ ਔਰ 25% ਜਿਹੜਾ ਓਰੀਜਨਲ ਟੈਕਸ ਆ, ਟੈਕਸ ਸਲੈਬ ਆ, ਉਹ ਵੀ ਜਿਹੜੀ ਮਾਫ ਆ। 25 ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਆ ਤਾਂ ਉਹਦੇ ਅੰਦਰ ਅਸੀਂ ਟੈਕਸ ਦੇ ਅੰਦਰ ਸਿਰਫ 10% ਦੀ ਛੋਟ ਦਿੱਤੀ ਆ ਔਰ ਇੰਟਰਸਟ ਐਂਡ ਪੈਨਲਟੀ ਉਹਦੇ 'ਚ ਵੀ ਮਾਫ। ਸੋ ਮੇਰਾ ਕਹਿਣ ਦਾ ਭਾਵ ਆ, ਇਹਦੇ ਨਾਲ ਪੰਜਾਬ ਦੇ ਲਗਭਗ ਇਹਨਾਂ 20,000 ਟ੍ਰੇਡਰ ਨੂੰ ਲਾਭ ਮਿਲੂਗਾ ਔਰ ਪੰਜਾਬ ਦਾ ਇਹ ਬਹੁਤ ਪੁਰਾਣੇ ਕੇਸ ਨੇਗੇ, ਕੋਈ 1948 ਦਾ ਖੜਾ ਗਾ, ਕੋਈ 1956 ਦਾ ਖੜਾ ਗਾ। ਜਦੋਂ ਦੇ ਐਕਟ ਬਣੇ ਨੇਗੇ ਉਦੋਂ ਦੇ ਸਾਰੇ ਕੇਸ ਪੈਂਡਿੰਗ ਪੰਜਾਬ ਸਰਕਾਰ ਕੋਲੇ ਪਏ ਨੇਗੇ। ਸੋ ਇਹਦੇ ਅੰਦਰ ਜਿੱਥੇ ਪੈਸੇ ਵੀ ਆਉਣਗੇ ਖਜ਼ਾਨੇ 'ਚ ਔਰ ਜਿਹੜਾ ਮੈਂ ਸਮਝਦਾ ਐਫੀਸ਼ੀਐਂਸੀ ਆਫ ਵਰਕ ਆ, efficiency of work in the department, ਉਹ ਵੀ ਆਊਗਾ, ਕਿਉਂਕਿ ਨਹੀਂ ਤਾਂ ਸਾਡੇ ਸਾਰੇ ਮੁਲਾਜ਼ਮ ਅਧਿਕਾਰੀ ਜਿਹੜੇ ਨੇਗੇ ਇਹਨਾਂ ਕੇਸਾਂ ਦੇ ਅੰਦਰ ਹੀ ਲੱਗੇ ਰਹਿੰਦੇ ਨੇਗੇ। ਔਰ ਇਹ ਸਕੀਮ ਜਿਹੜੀ ਹੈ, ਦੋਨੇ ਸਕੀਮਾਂ, ਚਾਹੇ ਫੂਡ ਵਾਲੀ ਤੇ ਟੈਕਸ ਵਾਲੀ, ਇਹ 31 ਦਸੰਬਰ ਤੱਕ ਜਿਹੜੀਆਂ ਚੱਲਣਗੀਆਂ। 31 ਦਸੰਬਰ ਤੱਕ ਇਹਨਾਂ ਦੀ ਜਿਹੜੀ ਆ ਉਹ ਲਾਸਟ ਡੇਟ ਹੋਊਗੀ ਔਰ ਉਸ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਵੀ OTS scheme ਨਹੀਂ ਲਿਆਂਦੀ ਜਾਊਗੀ। ਬਿਲਕੁਲ ਸਪਸ਼ਟ ਆ। ਉਸ ਤੋਂ ਬਾਅਦ ਜਿਹੜਾ ਸਖਤੀ ਦੇ ਨਾਲ ਇਹਨਾਂ ਲੋਕਾਂ ਦੀ, ਚਾਹੇ ਉਹ ਪ੍ਰਾਪਰਟੀ ਆ ਚਾਹੇ ਕੋਈ ਹੋਰ ਸਖਤੀ ਆ, ਉਹ ਸਾਰੇ ਸਖਤੀ ਕਰਕੇ ਅਸੀਂ ਪੈਸੇ ਵਸੂਲਾਂਗੇ।
ਇਸ ਤੋਂ ਬਿਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਪੰਜਾਬ ਸਰਕਾਰ ਦੇ ਅੰਦਰ 2017 ਤੋਂ ਲੈ ਕੇ 22 ਤੱਕ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਸੀ। ਉਸ ਸਮੇਂ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਜੀ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੋਇਆ ਸੀਗਾ। ਉਸ ਈਡੀ ਦੀ ਕੰਪਲੇਂਟ ਦੇ ਅੰਦਰ ਔਰ ਪੰਜਾਬ ਵਿਜੀਲੈਂਸ ਬਿਊਰੋ ਦੀ ਕੰਪਲੇਂਟ ਦੇ ਅੰਦਰ ਅਸੀਂ ਜਿਹੜਾ ਅੱਜ ਪ੍ਰੋਸੀਕਿਊਸ਼ਨ ਸੈਂਕਸ਼ਨ ਦੇਣ ਦਾ ਫੈਸਲਾ ਕੀਤਾ ਗਿਆ। ਅੱਜ ਸਰਕਾਰ ਨੇ ਦੋਨਾਂ ਕੇਸਾਂ ਦੇ ਅੰਦਰ ਪ੍ਰੋਸੀਕਿਊਸ਼ਨ ਸੈਂਕਸ਼ਨ ਜਿਹੜੀ ਆ ਉਹ ਅਲਾਉ ਕੀਤੀ ਆ। ਸੋ ਹੁਣ ਜਿਹੜਾ ਕੇਸ ਚੱਲਣ ਦਾ ਰਾਹ ਗਾ ਉਹ ਪੱਧਰਾ ਹੋਊਗਾ। ਸੋ ਕਹਿਣ ਦਾ ਭਾਵ ਆ, ਸਰਕਾਰ ਜਿਹੜੀ ਆ ਉਹ ਕਰਪਸ਼ਨ ਦੇ ਅਗੇਂਸਟ ਸਾਡੀ ਜ਼ੀਰੋ ਟੋਲਰੈਂਸ ਆ। ਬਿਲਕੁਲ ਜਿਹੜੇ ਵੀ ਭ੍ਰਿਸ਼ਟਾਚਾਰ ਕੀਤਾਗਾ ਜਾਂ ਕਰੂਗਾ, ਉਹ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਬਲਕਿ ਉਹਨੂੰ ਸਲਾਖਾਂ ਦੇ ਪਿੱਛੇ ਜਾਣਾ ਪਊਗਾ। ਇਹ ਅੱਜ ਦੇ ਅਹਿਮ ਫੈਸਲੇ ਸੀ। ਇਸ ਤੋਂ ਬਿਨਾਂ ਕੁਝ ਹੋਰ ਫੈਸਲੇ ਜਿਹੜੇ ਕੀਤੇ ਨੇ, ਜਿਨ੍ਹਾਂ ਦੀ ਅਹਿਮ ਜਾਣਕਾਰੀ ਜਿਹੜੇ ਇੰਡਸਟਰੀ ਡਿਪਾਰਟਮੈਂਟ ਨਾਲ ਨੇ, ਹੋਰ ਡਿਪਾਰਟਮੈਂਟ ਨਾਲ ਸੰਬੰਧਿਤ ਨੇਗੇ, ਉਹ ਮੇਰੇ ਕੈਬਨਿਟ ਦੇ ਕਲੀਗ ਸੰਜੀਵ ਅਰੋੜਾ ਜੀ ਤੁਹਾਡੇ ਨਾਲ ਸਾਂਝੀ ਕਰਨਗੇ ਕੁਝ ਹੋਰ ਫੈਸਲਿਆਂ ਬਾਰੇ।
ਸਾਰੇ ਪ੍ਰੈਸ ਦੇ ਭਰਾਵਾਂ ਤੇ ਭੈਣਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਤੁਹਾਡੇ ਦਰਸ਼ਕਾਂ ਨੂੰ ਵੀ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਅੱਜ ਮਾਨਯੋਗ ਮੁੱਖ ਮੰਤਰੀ ਜੀ ਦੀ ਜਿਹੜੀ cabinet meeting ਹੋਈ ਹੈ ਉਹਨਾਂ ਦੇ ਪੈਰਵੀ 'ਚ, ਉਹਦੇ ਵਿੱਚ ਇੱਕ ਬੜਾ ਵੱਡਾ ਫੈਸਲਾ ਇੰਡਸਟਰੀ ਲਈ ਲਿੱਤਾ ਗਿਆ, ਹਿਸਟੋਰੀਕਲ ਫੈਸਲਾ। ਉਹ ਰਾਈਟ ਟੂ ਬਿਜ਼ਨਸ ਐਕਟ ਦਾ। ਪਹਿਲਾਂ ਵੀ ਹੈਗਾ ਸੀ ਰਾਈਟ ਟੂ ਬਿਜ਼ਨਸ ਐਕਟ, ਜਿਹੜਾ ਕਿ ਐਸੇ ਸਰਕਾਰ ਦੇ ਦੌਰਾਨ ਲਿਆਇਆ ਗਿਆ ਸੀ, ਪਰ ਜਿਹੜੀਆਂ ਅਮੈਂਡਮੈਂਟਾਂ ਕੀਤੀਆਂ ਗਈਆਂ ਉਹ ਇਸ ਤਰ੍ਹਾਂ ਦੀਆਂ ਕਿ ਆਲਮੋਸਟ ਉਹਦੇ ਨਾਲੋਂ ਦੁੱਗਣੀ ਤਿੱਗਣੀ ਇੰਡਸਟਰੀਆਂ ਇਹਦੇ ਚ ਕਵਰ ਹੋ ਜਾਣਗੀਆਂ। ਇੱਕ ਤਾਂ ਜਿਹੜੀ ਲਿਮਟ ਹੈ ਉਹ 25 ਕਰੋੜ ਤੋਂ 125 ਕਰੋੜ ਕਰ ਦਿੱਤੀ ਗਈ ਹੈ ਔਰ ਇਸ ਐਕਟ ਦੇ ਵਿੱਚ 125 ਕਰੋੜ ਤੋਂ ਉੱਪਰ ਵੀ ਜੇ ਕੋਈ ਪਾਰਟਿਕੂਲਰ ਇੰਡਸਟਰੀ ਹੈ ਜਿਹਦੇ 'ਚ ਅਸੀਂ ਇੰਨੇ ਥੋੜੇ ਟਾਈਮ ਵਿੱਚ ਅਪਰੂਵਲ ਦੇ ਸਕਦੇ ਹਾਂ, ਉਹ ਵੀ ਅਸੀਂ ਪਾਵਰ ਇੰਡਸਟਰੀ ਡਿਪਾਰਟਮੈਂਟ ਕੋਲ ਲੈ ਲਿੱਤੀ ਹੈ। ਜੇ ਅਸੀਂ ਉਹਦੇ ਵਿੱਚ ਐਡ ਕਰਨਾ ਹੋਵੇ, ਸਰਕਾਰ ਐਡ ਕਰ ਸਕਦੀ ਹੈ। ਇਹਦੇ ਵਿੱਚ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਹੈ, ਇਹਦੇ 'ਚ ਅਸੀਂ ਪੰਜ ਅਪਰੂਵਲ ਪਿਛਲੀ ਰਾਈਟ ਟੂ ਬਿਜ਼ਨਸ ਐਕਟ ਤੋਂ ਹੋਰ ਐਡ ਕਰਤੇ ਹੈ। ਇਹਦੇ 'ਚ ਲੇਬਰ ਡਿਪਾਰਟਮੈਂਟ ਦਾ ਇੱਕ ਅਪਰੂਵਲ ਹੈ, ਫੈਕਟਰੀ ਲਾਇਸੈਂਸ ਦਾ ਦੂਜਾ ਅਪਰੂਵਲ ਹੈ, ਕੰਸੈਂਟ ਟੂ ਐਸਟੈਬਲਿਸ਼ ਤੇ ਕੰਸੈਂਟ ਟੂ ਆਪਰੇਟ ਜਿਹੜਾ ਕਿ ਪੋਲਿਊਸ਼ਨ ਡਿਪਾਰਟਮੈਂਟ ਦਿੰਦਾ, ਉਹ ਤੀਜਾ ਅਪਰੂਵਲ ਹੈ। ਚੌਥਾ ਅਪਰੂਵਲ ਹੈਗਾ ਨੋ ਆਬਜੈਕਸ਼ਨ ਸਰਟੀਫਿਕੇਟ, ਜਿਹੜਾ ਕਿ ਫੋਰੈਸਟ ਡਿਪਾਰਟਮੈਂਟ ਤੋਂ ਲੈਣਾ ਪੈਂਦਾ ਸੀਗਾ, ਇਹ ਕੀਤਾ। ਪਹਿਲੀ ਜਿਹੜੀ ਰਾਈਟ ਟੂ ਬਿਜ਼ਨਸ ਐਕਟ ਸੀ, ਉਹਦੇ 'ਚ ਸਿਰਫ ਜਿਹੜੇ ਇੰਡਸਟਰੀਅਲ ਪਾਰਕ ਵਿੱਚ ਅਪਰੂਵਡ ਸੀ, ਉਹਨਾਂ ਨੂੰ 5 ਦਿਨਾਂ ਵਿੱਚ ਅਪਰੂਵਲ ਦਿੰਦੇ ਸੀ। ਹੁਣ ਅਸੀਂ ਉਹਦੇ 'ਚ ਬਾਕੀ ਸਾਰੇ ਵੀ ਰੀਅਲ ਐਸਟੇਟ ਪ੍ਰੋਜੈਕਟ ਪਾਤੇ ਆ, ਚਾਹੇ ਉਹ ਪੂਡਾ ਹੈ, ਚਾਹੇ ਉਹ ਲੋਕਲ ਗਵਰਨਮੈਂਟ ਹੈ, ਕੋਈ ਵੀ ਰੀਅਲ ਐਸਟੇਟ ਦਾ ਜਿਹੜਾ ਅਪਰੂਵਡ ਪ੍ਰੋਜੈਕਟ ਹੈ, ਉਹਨੂੰ 5 ਦਿਨਾਂ ਦੇ ਵਿੱਚ ਵਿੱਚ ਅਸੀਂ ਅਪਰੂਵਲ ਦੇ ਦਾਂਗੇ। ਜਿਹੜੇ ਉਸ ਤੋਂ ਬਾਅਦ ਹੈਗੇ ਜਿਹੜੇ ਇਹ ਦੋਨਾਂ ਵਿੱਚ ਨਹੀਂ ਆਉਂਦੇ, ਉਹਨਾਂ ਨੂੰ ਨਵੇਂ ਪ੍ਰੋਜੈਕਟ ਨੂੰ 15 ਦਿਨਾਂ ਵਿੱਚ, ਜੇ ਕਿਸੇ ਦੀ ਐਕਸਪੈਂਸ਼ਨ ਹੈ ਉਹਨੂੰ 18 ਦਿਨਾਂ ਵਿੱਚ ਅਪਰੂਵਲ ਦੇ ਦਿੱਤੀ ਜਾਏਗੀ। ਇਹ ਉਹੀ ਇੰਡਸਟਰੀਅਲ ਯੂਨਿਟ ਐਲੀਜੀਬਲ ਹੋਣਗੇ ਜਿਹੜੇ ਕਿ ਗ੍ਰੀਨ ਇੰਡਸਟਰੀ ਹੈਗੇ ਜਾਂ ਕਾਫੀ ਔਰੇਂਜ ਵਿੱਚ ਕਵਰਡ ਹੈ। ਰੈੱਡ ਤੇ ਹਜ਼ਾਰਡਸ ਇੰਡਸਟਰੀ ਇਹਦੇ ਵਿੱਚ ਨਹੀਂ ਕਵਰਡ ਹੈ, ਪਰ ਅਸੀਂ ਕੋਸ਼ਿਸ਼ ਕਰਕੇ ਜਿੰਨੀਆਂ ਵੱਧ ਤੋਂ ਵੱਧ ਇੰਡਸਟਰੀਆਂ ਇਹਦੇ ਵਿੱਚ ਕਵਰ ਹੋਣਗੀਆਂ ਕਰਾਂਗੇ। ਸੋ ਕਿਸੇ ਨੇ ਵੀ ਪੂਰੇ ਫਾਰਮ ਭਰ ਕੇ ਰਾਈਟ ਟੂ ਬਿਜ਼ਨਸ ਐਕਟ 'ਚ ਦਿੱਤਾ, ਉਹਨੂੰ 5 ਦਿਨਾਂ ਤੋਂ ਲੈ ਕੇ ਮੈਕਸਿਮਮ 18 ਦਿਨਾਂ ਤੱਕ ਸਾਰੇ ਅਪਰੂਵਲ ਮਿਲ ਜਾਣਗੇ।
ਇੱਕ ਜੀਐਸਟੀ ਵਾਲਾ ਸਰ ਸਭ ਤੋਂ ਪਹਿਲਾਂ ਸਰ ਜੀਐਸਟੀ ਵਾਲਾ ਆਪਣਾ
ਜੀ।
25 ਕਰੋੜ ਤੋਂ 125 ਕਰੋੜ ਔਰ ਉਸ ਤੋਂ ਬਾਅਦ 125 ਕਰੋੜ ਤੋਂ ਉੱਪਰ ਵੀ ਜੇ ਕੋਈ ਇੰਡਸਟਰੀ ਹੈ ਜਿਹੜੀ ਅਸੀਂ ਸੋਚਦੇ ਹਾਂ ਇਹਦੇ ਚ ਆ ਸਕਦੀ ਹੈ, ਉਹ ਅਸੀਂ ਪਾਵਰ ਡਿਪਾਰਟਮੈਂਟ ਕੋਲ ਹੋਏਗੀ, ਉਹ ਐਡ ਕਰ ਸਕਦੀ ਹੈ। ਸੋ 125 ਕਰੋੜ ਦਾ ਇਮੀਡੀਏਟ ਹੈ, ਕਿਉਂਕਿ ਸੈਂਟਰਲ ਗਵਰਨਮੈਂਟ ਨੇ ਵੀ ਐਮਐਸਐਮਈ ਦੀ ਲਿਮਟ 125 ਕਰਤੀ ਹੈ, ਪਰ ਉਸ ਤੋਂ ਉੱਪਰ ਵੀ ਅਸੀਂ ਕੁਝ ਇੰਡਸਟਰੀਆਂ ਦੇ ਵਿੱਚ ਪਾ ਸਕਦੇ।
Arora साहब, आज राज्यसभा का नोटिफिकेशन आ गया है।
ਚੀਮਾ ਸਾਹਿਬ,
Who's going to be your successor from the party?
You are asking the wrong person. I am not the right person to answer this.
No, but two honorable ministers are sitting here. That is why we'd all like to know who's going to be.
We wish as much you know that the same information we have.
ਆਪਣਾ ਚੀਮਾ ਸਾਹਿਬ, ਸਭ ਤੋਂ
ਜੀ,
ਚੀਮਾ ਸਾਹਿਬ, ਜਿਹੜਾ ਤੁਸੀਂ ਕੀਤਾ ਹੈ ਵੀ ਜਿਨ੍ਹਾਂ ਨੇ,
ਪਹਿਲਾਂ ਜਿਹੜਾ ਏਜੰਡਾ ਸੀ ਜੀਐਸਟੀ ਵਾਲਾ, ਉਹ ਦੱਸੋ ਕੀ ਡਿਟੇਲ ਚ।
ਵਨ ਇੱਕ ਸੈਕਿੰਡ।
ਜੀਐਸਟੀ ਵਾਲਾ ਏਜੰਡਾ ਸਭ ਤੋਂ ਦੱਸੋ ਹੈ ਕੀ ਸੀ, ਤੁਸੀਂ ਸਭ ਤੋਂ ਪਹਿਲਾਂ ਦੱਸਿਆ ਉਹਨੂੰ।
ਜੀਐਸਟੀ ਦੇ ਅੰਦਰ ਬਿਲਕੁਲ ਰੇਟ ਰੈਸ਼ਨਲਾਈਜੇਸ਼ਨ ਕਮੇਟੀ ਨੇ ਜਿਹੜੀਆਂ ਕੁਝ ਆਪਣੀਆਂ ਪ੍ਰਪੋਜ਼ਲ ਜੀਐਸਟੀ ਕੌਂਸਲ ਦੇ ਸਾਹਮਣੇ ਰੱਖੀਆਂ ਸੀ ਔਰ ਉਸ ਤੋਂ ਬਾਅਦ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਜਿਹੜੀ ਆ ਉਹਦੇ ਚ ਆਈ ਔਰ ਯੂਨੀਅਨ ਗਵਰਨਮੈਂਟ ਦੀ ਪ੍ਰਪੋਜ਼ਲ ਦੇ ਨਾਲ ਜਿਹੜੀ ਰੇਟ ਰੈਸ਼ਨਲਾਈਜੇਸ਼ਨ ਕਮੇਟੀ ਸਹਿਮਤ ਹੋਈ ਔਰ ਇੱਕ ਜੀਓਐਮ ਸੀਗਾ ਗਰੁੱਪ ਆਫ ਮਿਨਿਸਟਰ, ਜਿਹੜਾ ਹੈਲਥ ਇੰਸ਼ੋਰੈਂਸ ਨੂੰ ਲੈ ਕੇ ਸੀਗਾ, ਜਨਰਲ ਇੰਸ਼ੋਰੈਂਸ ਨੂੰ ਲੈ ਕੇ ਸੀਗਾ ਔਰ ਇਸ ਤੋਂ ਬਿਨਾਂ ਇੱਕ ਕੰਪਨਸੇਸ਼ਨ ਸੈਸ ਦਾ ਜੀਓਐਮ ਸੀਗਾ। ਉਹ ਸਾਰੇ ਜੀਓਐਮ ਨੂੰ ਲੈ ਕੇ ਜਿਹੜੀ ਆ ਰੀਸੈਂਟਲੀ ਇੱਕ ਵੱਡੀ ਜੀਐਸਟੀ ਕੌਂਸਲ ਦੀ ਮੀਟਿੰਗ ਹੋਈ, ਜਿਹਦੇ ਅੰਦਰ ਦੋ ਸਲੈਬ ਜਿਹੜੀਆਂ ਬਣਾਈਆਂ ਗਈਆਂ ਚਾਰ ਸਲੈਬ ਨੂੰ ਛੱਡ ਕੇ, ਔਰ ਉਹ ਜਿੱਥੇ ਸੈਂਟਰ ਨੂੰ ਸੋਧਾਂ ਕਰਨੀਆਂ ਪੈਂਦੀਆਂ ਨੇ, ਉੱਥੇ ਸਟੇਟਾਂ ਨੂੰ ਵੀ ਸੋਧਾਂ ਕਰਨੀਆਂ ਪੈਂਦੀਆਂ ਨੇ। ਜਿਹੜਾ ਸਿਸਟਮ 22 ਤਰੀਕ ਤੋਂ ਲਾਗੂ ਹੋਇਆ ਪੂਰੇ ਦੇਸ਼ ਭਰ 'ਚ, ਉਹ 22 ਤਰੀਕ ਤੋਂ ਹੀ ਪੰਜਾਬ 'ਚ ਲਾਗੂ ਹੋਇਆ। ਉਹਦੇ ਲਈ ਸਾਨੂੰ ਸਰਟਨ ਜਿਹੜੀਆਂ ਅਮੈਂਡਮੈਂਟਸ ਨੇਗੀਆਂ ਉਹ ਵਿਧਾਨ ਸਭਾ 'ਚ ਕਰਨੀਆਂ ਨੇਗੀਆਂ। ਉਹ ਜਿਹੜਾ ਵਿਧਾਨ ਸਭਾ ਸੈਸ਼ਨ ਆ ਰਿਹਾ ਉਹ 'ਚ ਅਸੀਂ ਕਰਾਂਗੇ। ਔਰ ਇਸ ਤੋਂ ਬਿਨਾਂ ਇੱਕ ਸਪੈਸ਼ਲ ਜਿਹੜੀ ਸਲੈਬ ਆ ਗਵਰਨਮੈਂਟ ਆਫ ਇੰਡੀਆ ਨੇ ਬਣਾਈ ਆ 40% ਦੀ, ਇਹ ਸਾਰੀਆਂ ਅਮੈਂਡਮੈਂਟ ਜਿਹੜੀਆਂ ਨੇ ਉਹ ਟੇਬਲ ਤੇ ਰੱਖਾਂ। ਕਾਫੀ ਅਮੈਂਡਮੈਂਟ ਨੇਗੀਆਂ, ਮੈਂ ਡਿਟੇਲ 'ਚ ਵੀ ਤੁਹਾਡੇ ਨਾਲ ਸ਼ੇਅਰ ਕਰ ਦੂੰਗਾ। ਹਾਂਜੀ ਸੁਬਰ ਸਾਹਿਬ।
ਚੀਮਾ ਸਾਹਿਬ, ਤੁਸੀਂ ਜਿਹੜੀ ਇਹ ਗੱਲ ਕੀਤੀ ਆ ਪੇਂਡੂ ਵਿਕਾਸ ਵਿਭਾਗ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਖਾਲੇ ਹੋ ਗਏ, ਰਸਤੇ ਹੋ ਗਏ, ਜਿਹੜੇ ਮੁਸ਼ਤਰਕਾ ਖਾਤੇ ਦੀਆਂ ਜਿਹੜੀਆਂ ਸੀਗੀਆਂ, ਕਲੋਨਾਈਜ਼ਰਾਂ ਨੇ ਜਿਹੜੀ ਉਹ ਅੱਗੇ ਵੀ ਵੇਚਤੀਆਂ। ਜਿੱਥੇ ਤਾਂ ਚਲੋ ਖਾਲੀ ਪਲਾਟ ਨੇ, ਉਹ ਤਾਂ ਵਿਭਾਗ ਆ ਜਿਹੜਾ ਉਹਨਾਂ ਦੀ ਨਿਸ਼ਾਨਦੇਹੀ ਕਰ ਲੂੰਗਾ। ਜਿਹੜੀਆਂ ਕਲੋਨਾਈਜ਼ਰਾਂ ਨੇ ਵੇਚਤੀਆਂ, ਜਿੱਥੇ ਕਮਰਸ਼ੀਅਲ ਸਾਈਟ ਬਣ ਗਈਆਂ ਜਾਂ ਰੈਜ਼ੀਡੈਂਸ਼ੀਅਲ ਸਾਈਟਸ ਬਣ ਗਈਆਂ, ਉਹਨਾਂ ਦੀ ਤੁਸੀਂ ਕਿਵੇਂ ਵਸੂਲੀ ਕਰਾਂਗੇ? ਕਿਉਂਕਿ ਉਹ ਤਾਂ ਮਾਰਕੀਟ ਰੇਟ ਦੇ ਹਿਸਾਬ ਨਾਲ ਵਿਕ ਚੁੱਕੀਆਂ ਨੇ। ਉਹਦਾ ਰੇਟ ਮਾਰਕੀਟ ਦਾ ਵਸੂਲਿਆ ਜਾਵੇਗਾ ਕਿ ਸਰਕਾਰੀ ਰੇਟ ਵਸੂਲਿਆ ਜਾਵੇਗਾ?
ਸਰਕਾਰੀ ਤੋਂ ਚਾਰ ਗੁਣਾ।
ਬਿਲਕੁਲ, ਜਿਹੜਾ ਰੇਟ ਆ, ਸਾਡੀ ਜਿਹੜੀ ਕਮੇਟੀ ਆ, ਮੈਂ ਪਹਿਲਾਂ ਦੱਸਿਆ ਕਿ ਡੀਸੀ ਸਾਹਿਬ ਦੀ ਅਗਵਾਈ 'ਚ ਕਮੇਟੀ ਬਣੂਗੀ, ਉਹ ਰੇਟ ਨਿਰਧਾਰਤ ਕਰੂਗੀ, ਉਹਦਾ 4 ਗੁਣਾ ਵਸੂਲਿਆ ਜਾਊਗਾ। ਬਿਲਕੁਲ ਉਹਨੂੰ ਕਿਸੇ ਵੀ ਕਿਸਮ ਦੀ ਛੋਟ ਨਹੀਂ ਹੈਗੀ, ਕਿਉਂਕਿ ਜਿਹੜੀਆਂ ਕਲੋਨੀਆਂ ਜ਼ਿਆਦਾਤਰ ਉਹ ਕਲੋਨਾਈਜ਼ਰ ਨੇ ਕੱਟੀਆਂ ਨੇਗੀਆਂ, ਉਹਨਾਂ ਨੇ ਲਾਇਸੈਂਸ ਅੰਡਰ ਲਾਇਸੈਂਸ ਲਿਆਗਾ, ਉਹਨਾਂ ਦਾ ਪੂਰਾ ਰਿਕਾਰਡ ਜਿਹੜਾ ਉਹ ਡਿਪਾਰਟਮੈਂਟ ਕੋਲੇ ਆ, ਪੂਡਾ ਕੋਲੇ ਆ, ਗਮਾਡਾ ਕੋਲੇ ਆ, ਗਲਾਡਾ।
ਲੈ ਕੇ ਕੋਈ ਚਰਚਾ ਹੋਈ ਮੀਟਿੰਗ 'ਚ?
ਕਿਉਂਕਿ ਕਾਫੀ ਚੀਜ਼ਾਂ ਕਹਿੰਦੇ ਸੀਗੇ ਕਿ ਜ਼ਰੂਰਤ ਹੈ ਪਹਿਲਾਂ
ਲੀਗਲ ਤੌਰ ਤੇ
ਸੀਐਮ ਸਾਹਿਬ
ਦੇ ਜਿਹੜੇ
ਅਮੈਂਡਮੈਂਟਸ ਕਰਨ
ਵੀ ਕਹਿੰਦੇ ਸੀਗੇ ਉਸ ਦਿਨ।
ਐਕਟ ਸੀ ਉਹਦੇ ਮੁਤਾਬਕ ਨਹੀਂ ਸੀ ਕਰ ਸਕਦੇ।
ਵਾਲੀਆਂ ਨੇ ਕੁਝ।
ਦੇਖੋ, ਕਾਫੀ ਸਾਰੀਆਂ ਹੜ੍ਹਾਂ ਨੂੰ ਲੈ ਕੇ ਆਨਰੇਬਲ ਸੀਐਮ ਸਾਹਿਬ ਨੇ ਸਾਰੇ ਕੈਬਨਿਟ ਦੇ ਸਾਥੀਆਂ ਨੂੰ ਤਾਂ ਆਲਰੇਡੀ ਸਾਰੇ ਲੋਕਾਂ ਜਾ ਰਹੇ ਨੇ, ਲੋਕਾਂ ਨੂੰ ਸਹੂਲਤਾਂ ਦੇ ਰਹੇ ਨੇਗੇ, ਔਰ ਦੂਸਰਾ ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਵੀ ਹਦਾਇਤ ਜਾਰੀ ਕੀਤੀ ਕਿ ਜਿਹੜਾ ਮੁਆਵਜ਼ਾ ਗਾ ਉਹ ਜਲਦੀ ਤੋਂ ਜਲਦੀ ਜਿਹੜਾ ਹੈਗਾ ਡਿਸਟ੍ਰੀਬਿਊਟ ਕਰਨਾ ਸ਼ੁਰੂ ਕਰੋ। ਜਿੱਥੇ ਜਿੱਥੇ ਅਸੈਸਮੈਂਟ ਜਿਹੜੇ ਥੱਲੋਂ ਅਸੈਸਮੈਂਟ ਹੋ ਕੇ ਆ ਰਹੇ ਨੇ, ਉਹਦਾ ਜਲਦੀ ਤੋਂ ਜਲਦੀ ਡਿਸਟ੍ਰੀਬਿਊਸ਼ਨ ਸ਼ੁਰੂ ਹੋਵੇ। ਔਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਸੀਐਮ ਸਾਹਿਬ ਨੇ ਕਿਹਾ ਕਿ ਆਪਾਂ ਨੇ 45 ਡੇਜ਼ ਦਾ ਟਾਈਮ ਦਿੱਤਾ ਗਾ ਤਾਂ ਕਿ ਉਹ ਮੁਕੰਮਲ ਹੋ ਸਕੇ, ਲੋਕਾਂ ਨੂੰ ਥੋੜੀ ਰਾਹਤ ਜਿਹੜੀ ਆ ਮਿਲ ਸਕੇ। ਜੋ ਔਰ ਬਹੁਤ ਸਾਰੀਆਂ ਅਮੈਂਡਮੈਂਟਸ ਨੇਗੇ, ਉਹਨਾਂ ਨੂੰ ਲੈ ਕੇ ਕੋਈ ਜਿਹੜੀ ਚਰਚਾ ਨਹੀਂ ਹੋਈ।
ਸੰਜੀਵ ਜੀ, ਮੇਰਾ ਇੱਕ ਸਵਾਲ ਸੀ। ਤੁਸੀਂ ਕਿਹਾ ਕਿ ਹਾਊਸਿੰਗ ਪ੍ਰੋਜੈਕਟ ਵੀ ਇਹਦੇ ਵਿੱਚ ਕਵਰ ਹੋਣਗੇ?
ਕਿਹੜੇ?
ਜਿਹੜਾ ਤੁਸੀਂ ਕਿਹਾ ਇੰਡਸਟਰੀਅਲ 25 ਕਰੋੜ ਤੋਂ ਲੈ ਕੇ।
ਨਹੀਂ, ਰਾਈਟ ਟੂ ਬਿਜ਼ਨਸ ਐਕਟ 'ਚ ਸਿਰਫ ਇੰਡਸਟਰੀ ਲਈ ਹੈ, ਹਾਊਸਿੰਗ ਲਈ ਨਹੀਂ।
Thank you ਜੀ।
Thank you.
ਧੰਨਵਾਦ।